ਇਹਾਂ ਤੇਮਰੀ ਕਰਾਂ ਨੇ ਤਿਆਸ ਪ੍ਰਾਪ ਮੋਹ ਦਾ ਬਹਾਲ ਲਾਵਾਂਗੇ ਹਾਂ ਪੂਰੀ ਕਰਾਂ ਨੇ ਤਿਆਸ ਪ੍ਰਾਪ ਮੋਹ ਦਾ ਬਹਾਲ ਲਾਵਾਂਗੇ ਕਰੋ ਨਿਤਿਆਸ ਪ੍ਰਭ ਮੋਹੇ ਸਾਬ ਗਾਲ ਲਾਵੇਂਗੇ ਹਮ ਪੂਰੀ ਪ੍ਰਾਣਿਤਿਆਸ ਪ੍ਰਭ ਮੋਹੇ ਸਾਬ ਗਾਲ ਲਾਵੇਂਗੇ ਕਰੋ ਨਿਤਿਆਸ ਪ੍ਰਭ ਮੋਹੇ ਸਾਬ ਗਾਲ ਲਾਵੇਂਗੇ ਜਿਦੜਾ ਨੇ ਪਿਆਸ ਪ੍ਰਭ ਨੂੰ ਇਹ ਕਾਬ ਗਾਲ ਨਾਵੇਂਗੇ ਕੀ ਜੈ ਕਿਰਪਾ ਨਿਦਾਨ ਹਮ ਹਰ ਗੁਣ ਗਾਵਾਂਗੇ ਹਉ ਤੁਮਰੀ ਕਰੋਂ ਤਿਆਸ ਪ੍ਰਭ ਮੋਹ ਕਬ ਗਲ ਲਾਵਾਂਗੇ ਹਮ ਬਾਰ ਕੋ ਮੁਕਤ ਹੋ ਜਾਨ ਪੀਤਾ ਸਮਝਾਵਾਂਗੇ ਸਤ ਖੇਨ ਖੇਨ ਫੂਲ ਵਿਗਾਰ ਜਗਤ ਪਿਤ ਭਾਵਹਿਗੇ ਲੋਹਰ ਸੁਆਮੀ ਤੁਮ ਦੇਹੁ ਸੋਈ ਹਮ ਪਾਵਹਿਗੇ ਮੋਹ ਦੂਜੀ ਨਾਹੀ ਠੌਰ ਜਿਸ ਪੈ ਹਮ ਜਾਵਹਿਗੇ ਜੋ ਹਰ ਭਾਵੇਂ ਭਗਤ ਤਿੰਨਾ ਹਰ ਭਾਵੇਂਗੇ ਜੋਤੀ ਜੋਤ ਮਿਲਾਏ ਜੋਤ ਲੱਜਾਵਹਿਗੇ ਹਰ ਆਪੇ ਹੋਏ ਕਿਰਪਾਲ ਆਪ ਲਿਵਲਾਵਹਿਗੇ ਜਨ ਨਾਨਕ ਸਰਣ ਦਵਾਰ ਹਰ ਲਾਜ ਰਖਾਵੇਂਗੇ ਜੀ ਹਾ ਤੂੰ ਮੇਰੇ ਕਰਾਉਣ ਤੇ ਆਸ ਪ੍ਰਾਪ ਮੋਹੇ ਤਾਪ ਗਾਦ ਲਾਵੇਂਗੇ ਆਪੁੰਦੀ ਕਰਾਉਣ ਤੇ ਆਸ ਪ੍ਰਾਪ ਮੋਹੇ ਤਾਪ ਗਾਦ ਲਾਵੇਂਗੇ ਭਗਨ ਲਾਵੇ ਪ੍ਰਭ ਮੋਹ ਕਾ ਭਗਨ ਲਾਵੇਗੇ ਭਗਨ ਲਾਵੇਗੇ ਪ੍ਰਭ ਮੋਹ ਕਾ ਭਗਨ ਲਾਵੇਗੇ ਪਾਪ ਗਾਣ ਲਾਵੇਂ ਪ੍ਰਭ ਮੂਰਤ ਪਾਪ ਗਾਣ ਲਾਵੇਂ ਪ੍ਰਭ ਗਾਣ ਲਾਵੇਂ ਦੇਵ ਭਗ ਮੂਰਤ ਪਾਪ ਗਾਣ ਲਾਵੇਂ ਕਾਬਦਾਨ ਲਾਵਾਂਗੇ ਹੋ ਕੁਮਲੀ ਕਰੋ ਨੇ ਤਿਆਰ ਸੁਪਰਾਵ ਮੋਹੇ ਕਾਬਦਾਨ ਲਾਵਾਂਗੇ ਸਤਿਗੁਰੂ ਕਾਫੀ ਸਮੇਂ ਤੋਂ ਆਪ ਸਤਗੁਰਾਂ ਦੇ ਸੱਤਖਣ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਹੋਈ ਹੁਣ ਤੱਕ ਆਪ ਨੇ ਗੁਰਬਾਣੀ ਦਾ ਮਰਤਮੇ ਕੀਰਤਨ ਸਰਵਣ ਕੀਤਾ ਹੈ ਰਹਦਾ ਸਮਾਵੀ ਇਸੇ ਤਰ੍ਹਾਂ ਅਨ ਸਫਲਤਾ ਬਣਾਉਣ ਦੀ ਕੋਸ਼ਿਸ਼ ਕਰੋ ਖਿਆਲਾਂ ਨੂੰ ਬਾਹਰ ਜਾਣ ਤੋਂ ਰੋਕੋ ਬੋਧ ਨੂੰ ਸ਼ਬਦਾਂ ਔਰ ਵਿਚਾਰ ਦੇ ਸੰਗਮ ਕਰੋ ਤਾਂ ਜੋ ਆਪਾਂ ਗੁਰਬਾਣੀ ਦੇ ਕੀਰਤਨ ਔਰ ਗੁਰਮਤਿ ਦੇ ਵਿਚਾਰਾਂ ਤੋਂ ਪੂਰਾ ਪੂਰਾ ਲਾਭ ਉਠਾ ਸਕੀਏ। ਇਤਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਆਪ ਦੂਰੋਂ ਨੇੜੇ ਚੱਲ ਕੇ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚਦੇ ਹੋ। ਵੇਚੇ ਤੇ ਅਜ ਹਫਤਾਵਾਰੀ ਦੀਵਾਨ ਦਿਨੇ ਵੀ ਸਜਿਆ ਅਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪ੍ਰਭੂਣ ਕਰਕੇ ਆਪਾਂ ਉਸ ਮਗਨ ਇਸ ਮਹਾਨ ਪੁੱਤਰ ਦਿਹਾੜੇ ਇਸ ਗੁਰਪੁਰਬ ਨੂੰ ਸਮਰਪਿਤ ਰੱਖਿਆ ਹੁਣ ਜੋ ਬਡੇ ਸੰਤ ਜੀ ਮਹਾਰਾਜ ਦੀ 50ਵੀਂ ਸਦਾਨਾ ਵਰਸੀ ਉਸ ਦੇ ਸੰਬੰਧ ਵਿੱਚ ਪਿਛਲੇ तकरीबन 4 ਦਿਨਾਂ ਤੋਂ ਇਹ ਸਮਾਗਮ ਚੱਲ ਰਿਹਾ ਹੈ ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਫਿਰ ਆਪ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ। ਇਹ ਮਨੋਂ ਇਹ ਪ੍ਰੀਖਿਆ ਦਾ ਸਮਾਂ ਹੀ ਹੈ। ਤ੍ਰਿਦਾ ਗਲੀਆਂ ਚੱਕੜ ਦੂਰ ਘਰ ਨਾਲ ਪਿਆਰੇ ਦੇਹ ਹੋ। ਤੁਹਾਡੇ ਵਾਸਤੇ ਪ੍ਰੀਖਿਆ ਹੈ। ਇਹ ਤੇ ਸਤਿਗੁਰਾਂ ਦੇ ਸੱਚਕੰਨ ਦਰਬਾਰ ਦੇ ਵਿੱਚ ਪਹੁੰਚਣ ਦੀ ਪਰ ਸਾਡੇ ਵਾਸਤੇ ਇਮਤਿਹਾਨ ਦੀ ਘੜੀ ਹੈ। ਉਹ ਸੰਗਤਾਂ ਦੀ ਸ਼ਾਮ ਸੰਭਾਲ ਇੰਤਜ਼ਾਮ ਦੀ ਪਰ ਸਾਧ ਸੰਗ ਜਦੋਂ ਇਰਾਦਾ ਮਜ਼ਬੂਤ ਹੋਵੇ ਨਾ ਬੜਾ ਇਹ ਗੱਲਾਂ ਤੇ ਗੁਰਮੁਖਾਂ ਦੇ ਰਸਤੇ ਦੇ ਵਿੱਚ ਰੁਕਾਵਟ ਬਣ ਹੀ ਨਹੀਂ ਸਕਦੀਆਂ ਉਹਨਾਂ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਆਪਣੀ weight lifting ਨੂੰ better